ਇਹ ਜੀ ਬਹੁਤ ਹੀ ਵਧੀਆ ਲੋਕਾਂ ਦਾ ਰੁਝਾਨ ਹੈ, ਲੋਕ ਬਹੁਤ ਉਤਸ਼ਾਹਿਤ ਨੇ VOTING ਕਰਨ ਲਈ। ਸਾਡੇ ਪਿੰਡ ਵਜੀਦਪੁਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੜਕੇ ਨਾਲ ਹੀ ਬਹੁਤ ਜ਼ਿਆਦਾ ਭੀੜ ਹੋ ਚੁੱਕੀ ਹੈ।
ਹੂੰ
ਠੀਕ ਹੈ, ਲੋਕੀ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹੈ ਕਿ ਅਸੀਂ ਇੱਕ ਚੰਗੇ ਆਪਣੇ ਉਮੀਦਵਾਰ ਨੂੰ ਚੁਣੀਏ ਤਾਂ ਜੋ ਪਿੰਡ ਦਾ ਸਰਬਪੱਖੀ ਵਿਕਾਸ ਹੋ ਸਕੇ।
ਧੁੰਦ ਵੀ ਕਾਫੀ ਹੈ, ਠੰਡ ਵੀ ਕਾਫੀ ਹੈ।
ਧੁੰਦ ਜੀ ਵੇਖੋ, ਸਿਆਲ ਦਾ ਮੌਸਮ ਹੈ, ਪਰ ਮੈਂ ਫਿਰ ਵੀ ਬਹੁਤ ਲੋਕਾਂ ਨੂੰ ਵੇਖ ਰਿਹਾ ਕਿ ਲੋਕ ਤੜਕੇ ਹੀ ਜਲਦੀ ਤੋਂ ਜਲਦੀ ਆਪਦਾ VOTING ਕਰਨਾ ਚਾਹ ਰਹੇ ਨੇ। ਬਹੁਤ ਹੀ ਜ਼ਿਆਦਾ ਉਹਨਾਂ ਦੇ ਵਿੱਚ ਉਤਸ਼ਾਹ ਪੈਦਾ ਹੋ ਰਿਹਾ ਕਿ ਅਸੀਂ ਜਲਦੀ ਤੋਂ ਜਲਦੀ ਆਪਣਾ ਵੋਟ ਕਾਸਟ ਕਰਕੇ।
ਇਹ ਕਿਹੜੀ ਸੀਟ ਹੈਗੀ ਹੈ?
ਇਹ ਜੀ ਸਾਡਾ ਵਜੀਦਪੁਰ ਪਿੰਡ ਹੈ ਜੀ, ਮੇਨ ਹੈ ਜਿਹੜਾ ਜ਼ੋਨ ਵਜੀਦਪੁਰ। ਇਹ ਬਿਲਕੁਲ ਜੀ, ਬਿਲਕੁਲ ਜੀ, ਸਾਰੇ ਪੰਜਾਬ 'ਚ ਹੌਟ ਸੀਟ ਚੱਲ ਰਹੀ ਹੈ ਜੀ ਤੇ ਲੋਕ ਲੋਕਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਹੈ ਕਿ ਅਸੀਂ ਇਸ ਸੀਟ ਨੂੰ ਆਪਦੇ ਚੰਗੇ ਕਿਸੇ ਉਮੀਦਵਾਰ ਨੂੰ ਚੁਣੀਏ।
ਇਹ ਟੱਕ ਬੜਾ ਟੱਕਰ ਦਾ ਮੁਕਾਬਲਾ ਇੱਥੇ, ਹੋਰ ਸੀਟ ਹੈ, ਲੋਕਾਂ ਦੇ ਵਿੱਚ ਕਾਫੀ ਰੁਝਾਨ ਹੈ। ਅੱਛਾ, ਸਵੇਰ ਤੋਂ ਹੀ ਲੋਕ ਆ ਕੇ ਪਾ ਰਹੇ,
ਬਹੁਤ ਵਧੀਆ ਵੋਟਾਂ, ਹਾਂ, ਬਹੁਤ ਸ਼ਾਂਤੀ ਨਾਲ ਪੈ ਰਹੀਆਂ ਵੋਟਾਂ ਬਹੁਤ।
ਤਾਂ ਕੀ ਸੋਚ ਕੇ ਪਾ ਰਹੇ ਹੋ ਵੋਟ?
ਬਹੁਤ, ਹਾਂ, ਹਾਂਜੀ, ਵਿਕਾਸ।
ਵਿਕਾਸ ਵਿਕਾਸ ਨੂੰ?
ਹਾਲੇ ਤਾਂ ਥੋੜੀ ਦੁਨੀਆ ਹੈ, ਇੰਨੀ ਨਹੀਂ ਹੈਗੀ ਭੀੜ।
ਅੱਛਾ
ਇੱਥੇ ਪਾ ਕੇ ਚੱਲੇ ਛੇਤੀ।
ਅੱਛਾ, ਸਵੇਰੇ ਅੱਠ ਵਜੇ ਤੋਂ ਹੀ ਵੋਟ VOTING ਸ਼ੁਰੂ ਹੋ ਗਈ,
ਹਾਂਜੀ।
ਠੰਡ ਤਾਂ ਹੈਗੀ।
ਤੇ ਕੀ ਕੀ ਮਾਹੌਲ ਹੈ?
ਇਹ ਤਾਂ ਕੱਲਾ ਭੀੜ ਹੀ ਕੋਈ ਨਹੀਂ ਦੀ।
ਅੱਛਾ,
ਇੱਕ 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 ਜਾਂਦੀ ਵੋਟ ਹੀ।
VOTING ਸ਼ੁਰੂ ਹੋ ਗਈ ਹੈ।
ਵੋਟ ਸ਼ੁਰੂ ਹੋ
ਅ ਵਿਕਾਸ ਨੂੰ ਵੇਖ ਕੇ ਵੋਟ ਪਾ ਰਹੇ ਹੋ, ਕੀ ਸੋਚ ਕੇ ਵੋਟ ਪਾ ਰਹੇ ਹੋ? ਪਿੰਡਾਂ 'ਚ ਕੰਮ ਹੋਣੇ ਚਾਹੀਦੇ ਆ।
ਕੰਮ ਹੋਣੇ ਚਾਹੀਦੇ ਨੇ।
ਲੇਖ ਰਾਏ, ਪਿੰਡ ਬਜੀਦਪੁਰ।
VOTING ਸ਼ੁਰੂ ਹੋ ਗਈ ਹੈ ਜੀ, ਇਹ ਬੜੀ ਹੋਟ ਸੀਟ ਹੈ,
ਹਾਂਜੀ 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 ਹਾਂ, ਬੜੀ ਹੋਲਡ ਸੀ।
ਤੇ ਅੱਠ ਵਜੇ ਤੋਂ VOTING ਸ਼ੁਰੂ ਹੋ ਗਈ ਹੈ।
ਹਾਂਜੀ, ਅੱਠ ਵਜੇ ਤੋਂ ਪੂਰੇ ਸ਼ੁਰੂ।
ਕੀ ਕਿਵੇਂ ਦਾ ਮਾਹੌਲ ਹੈ ਜੀ VOTING?
ਬਹੁਤ ਵਧੀਆ ਜੀ, ਪਿਆਰ ਮੁਹੱਬਤ ਨਾਲ ਪਾ ਰਹੇ ਨੇ ਸਾਰੇ ਇੱਕ ਦੂਜੇ ਨੂੰ, ਕੋਈ ਮੇਰ ਤੇਰ ਨਹੀਂ ਹੈਗੀ।
ਲੋਕ ਆ ਅ, ਕੀ ਸੋਚ ਕੇ ਵੋਟ ਪਾ ਰਹੇ ਹੋ? ਵਿਕਾਸ ਹੋਣਾ ਚਾਹੀਦਾ ਪਿੰਡ ਹੂੰ ਪਿੰਡਾਂ ਦੇ ਵਿੱਚ, ਤੇ ਲੋਕਾਂ ਦੇ ਵਿੱਚ ਕਿਵੇਂ ਦਾ ਰੁਝਾਨ ਹੈ?
ਵਿਕਾਸ ਹੋਣਾ ਚਾਹੀਦਾ ਜੀ। ਹਾਂਜੀ ਹਾਂਜੀ।
ਅ, ਕਿਉਂਕਿ ਠੰਡ ਵੀ ਕਾਫੀ ਹੈ।
ਹਾਂ, ਠੰਡ ਕਾਫੀ ਹੈ, ਪਰ ਹੌਲੀ ਹੌਲੀ ਲੋਕ ਆ ਰਹੇ ਨੇ, ਧੀਮੀ ਗਤੀ ਤੇ ਕੰਮ ਹੈ ਅਜੇ।